ਹੈਲੋ।
ਹੈਲੋ।
ਹੋਰ ਜੀ, ਕੀ ਹਾਲ ਜੀ?
ਠੀਕ ਹੈ ਜੀ, ਵਧੀਆ।
ਕੀ ਕਰੀ ਜਾਂਦੇ ਹੋ?
ਕੁਛ ਨਹੀਂ, ਕਰਨਾ ਕੀ ਹੈ, ਬਸ ਘਰੇ ਕੰਮ ਧੰਦਾ।
ਪਛਾਣ ਲਿਆ?
ਹੂੰ।
ਗੁਰਨਾਮ ਬੋਲਦਾ, ਤੇਰਾ ਜੀਜਾ।
ਹਾਂਜੀ, ਪਛਾਣ ਲਿਆ।
ਕੀ ਕਰ ਹੋਰ? ਕੀ ਗੱਲ, ਅੱਜ ਕੱਲ੍ਹ ਫੋਨ ਫਾਨ ਹੀ ਨਹੀਂ ਕਰਦੇ?
ਹੋਰ ਠੀਕ ਹੈ। ਫੋਨ ਐਵੇਂ ਨਹੀਂ ਕਰਦੇ ਗੇ, ਟਾਈਮ ਹੀ ਨਹੀਂ ਮਿਲਦਾ ਗਾ।
ਟਾਈਮ ਨਹੀਂ ਮਿਲਦਾ ਜਾਂ ਉਵੇਂ ਨਹੀਂ ਕਰਦੇ?
ਨਹੀਂ ਨਹੀਂ, ਟਾਈਮ ਹੀ ਨਹੀਂ ਮਿਲਦਾ ਗਾ, ਥੋੜੀ ਜਿਹੀ ਬਿਜੀ ਰਹਿੰਦੀ ਮੈਂ।
ਥੋੜਾ ਬਹੁਤ ਸਾਡੇ ਗਰੀਬਾਂ ਕੋਲ ਵੀ ਫੋਨ ਫਾਨ ਕਰ ਲਿਆ ਕਰੋ।
ਕੋਈ ਨਹੀਂ, ਕਰ ਲਿਆ ਕਰਾਂਗੇ, ਤੁਹਾਡੇ ਕੋਲ ਤਾਂ ਫੋਨ ਕਰਨਾ।
ਇੰਨੇ ਇੰਨੇ ਕੁ ਦੇ ਨਾਲ ਸਾਡਾ ਵੀ ਟਾਈਮ ਨਿਕਲ ਜਾਂਦਾ ਵਧੀਆ।
ਹਮ, ਉਹ ਤਾਂ ਮੰਨੀ ਗੱਲ, ਕੋਈ ਨਹੀਂ, ਫੋਨ ਲਾ ਲਿਆ ਕਰਾਂਗੇ। ਹੁਣ ਕਾਫੀ ਦਿਨ ਹੋ ਗਏ ਬਿਜੀ ਜਿਹੇ ਸੀਗੇ, ਕੁਛ ਘਰੇ ਔਰ ਪ੍ਰੋਬਲਮ ਜਿਹੀ ਚੱਲੀ ਜਾਂਦੀ ਸੀਗੀ।
ਅੱਛਾ ਜੀ, ਕੀ ਹੈ ਜੀ ਬਿਜੀ ਹੋ ਗਏ?
ਹੈਂ?
ਕੀ ਹੈ ਜੀ ਬਿਜੀ ਹੋ ਗਏ, ਸਾਨੂੰ ਹੀ ਦੱਸ ਦਿਓ, ਸ਼ਾਇਦ ਕੋਈ ਹੱਲ ਕਰ ਦਈਏ।
ਨਹੀਂ ਨਹੀਂ, ਘਰੇ ਹੀ ਕੋਈ ਪਰਸਨਲ ਪ੍ਰੋਬਲਮ ਸੀਗੀ, ਨਾਲੇ ਤਾਂ ਤੇ ਨਾਲੇ ਉਹ ਗਰੁੱਪਾਂ ਗਰਾਪਾਂ ਵਾਲਾ ਚੱਲੀ ਜਾਂਦਾ ਨਾ ਕੰਮ।
ਹਾਂਜੀ।
ਉਹਦਾ ਕਰਕੇ।
ਅੱਛਾ।
ਹਮ।
ਅੱਛਾ, ਮੈਂ ਐਵੇਂ ਕਹਿੰਦਾ ਸੀ, ਇਸ ਲਈ ਰਕਸ਼ਾ ਬੰਧਨ ਤੇ ਅਸੀਂ ਆਈ ਜਾਂਦੇ ਹਾਂ।
ਅੱਛਾ।
ਹਾਂਜੀ। ਉਦੋਂ ਕੋਈ ਸਾਡਾ ਵੀ ਹੱਲਾ ਵਸੱਲਾ ਕਰ ਦਈਏ ਤੁਸੀਂ।
ਆ ਜਾਇਓ ਜੀ। ਕਿਉਂ ਨਹੀਂ ਕਰਦੇ, ਕਰਾਂਗੇ ਜ਼ਰੂਰ, ਤੁਸੀਂ ਆਓ ਫਿਰ।
ਹੋਰ ਜਦੋਂ ਕੋ ਆਨਾ ਹੋ ਤਾਂ ਦੂਰ ਦੂਰ ਭੱਜ ਜਾਂਦੇ ਹੋ।
ਫੋਨ ਤੇ ਤਾਂ ਗੱਲਾਂ ਮਾਰਦੀ ਆ, ਇੰਨਾ ਤਾਂ ਬਹੁਤ ਹੈ।
ਉਹ ਫੋਨ ਤੇ ਹੋਰ ਗੱਲਾਂ ਹੁੰਦੀਆਂ ਜੀ, ਰੀਅਲ 'ਚ ਗੱਲਾਂ ਹੋਰ ਹੁੰਦੀਆਂ।
ਅੱਛਾ ਜੀ। ਰੀਅਲ 'ਚ ਗੱਲ ਹੁੰਦੀ ਨਹੀਂ ਜਿੰਨੀ ਫੋਨ ਤੇ ਹੋ ਜਾਂਦੀ ਹੈ।
ਕਰਨੀ ਤਾਂ ਪਏਗੀ ਕੁਛ ਨਾ ਕੁਛ ਤਾਂ।
ਹਮ।
ਫੋਨ ਤੇ ਥੋੜੀ ਐਵੇਂ ਐਵੇਂ ਕਿੰਨਾ ਕੁ ਟਾਈਮ ਚੱਲੇਗਾ?
ਐਂ ਚੱਲਦਾ ਰਹੂਗਾ ਜਿੰਨੇ ਤੁਸੀਂ ਆਉਂਦੇ ਨਹੀਂ ਮੇਰੀ ਭੈਣ ਨੂੰ ਲੈਣ।
ਤਾਂ ਰਕਸ਼ਾ ਬੰਧਨ ਤੇ ਆਈ ਜਾਂਦਾ ਨਾ।
ਹਾਂ, ਤਾਂ ਆਜੋ ਫਿਰ ਰਕਸ਼ਾ ਬੰਧਨ ਤੇ। ਰਕਸ਼ਾ ਬੰਧਨ ਤੇ ਤਾਂ ਮੇਰੀ ਦੀਦੀ ਨੂੰ ਲੈ ਕੇ ਜਾਓਗੇ, ਮੈਨੂੰ ਥੋੜੀ ਲੈ ਕੇ ਜਾਓਗੇ।
ਤੁਹਾਨੂੰ ਵੀ ਲੈ ਜਾਂਗੇ ਨਾਲ, ਕਿਉਂ ਟੈਨਸ਼ਨ ਕਰਦੇ ਹੋ? ਜਾਂ ਫਿਰ ਐਵੇਂ ਕਰਦੇ ਹਾਂ, ਤੁਹਾਡੀ ਦੀਦੀ ਨੂੰ ਉੱਥੇ ਛੱਡ ਦਿੰਦੇ ਹਾਂ ਤੇ ਤੁਹਾਨੂੰ ਲੈ ਜਾਂਦੇ ਹਾਂ।
ਹਮ। ਅੱਛਾ ਕਿ।
ਹਾਂਜੀ।
ਕਹਿ ਦੋਗੇ ਕਿ ਤੁਸੀਂ?
ਕਹਿਣ ਨੂੰ ਕੀ ਦਿੱਕਤ ਹੈ, ਉਵੇਂ ਤਾਂ ਸਾਲੀ ਅੱਧੀ ਘਰ ਵਾਲੀ ਹੁੰਦੀ ਹੈ।
ਹਮ, ਉਹ ਤਾਂ ਹੈ ਹੀ।
ਹੂੰ, ਜਾਂ ਪੂਰੀ ਹੁੰਦੀ ਹੈ।
ਪੂਰੀ ਤਾਂ ਬਣਾਉਣੀ ਪੈਂਦੀ ਹੈ।
ਤਾਂ ਆਹੀ ਤਾਂ ਕਹੀ ਜਾਂਦਾ, ਤਾਂ ਹੀ ਤਾਂ ਗੱਲ ਕਰੀ ਜਾਂਦਾ ਵੀ ਪੂਰੀ ਬਣਾ ਲੈਂਦੇ ਹਾਂ।
ਕੋਈ ਗੱਲ ਨਹੀਂ, ਪੂਰੀ ਵੀ ਬਣ ਜੂੰਗੀ। ਅੱਧੀ ਬਣ ਗਈ ਤੇ ਪੂਰੀ ਬਣ ਗਈ, ਪੂਰੀ ਬਣ ਜੂੰਗੀ।
ਆਹ ਤਾਂ ਹੈ।
ਹਮ।
ਕੋਈ ਨੀ, ਬਣਾ ਲਾਂਗੇ, ਬਣਾਉਣਾ ਆਉਂਦਾ ਹੈ ਸਾਨੂੰ।
ਅੱਛਾ ਕਿ।
ਹਾਂਜੀ।
ਚਲੋ ਕੋਈ ਗੱਲ ਨਹੀਂ, ਅਸੀਂ ਵੇਟ ਕਰਾਂਗੇ ਰਕਸ਼ਾ ਬੰਧਨ 'ਚ ਵੀ ਤੇ ਇੰਨੀ ਦਿਨ ਰਹੇ ਆ, ਉਹ ਵੀ ਦੇਖ ਲਾਂਗੇ।
ਹੂੰ, ਕਦੀ ਐਵੇਂ ਹੋਏ ਨਾ ਤੇ ਮੈਂ ਆ ਜਾ, ਤੁਸੀਂ ਦੂਰ ਦੂਰ ਭੱਜਦੇ ਫਿਰੋ।
ਹਮ।
ਪੱਕਾ ਐਤਕੀ ਨੀ ਭੱਜਦੀ, ਐਤਕੀ ਤੁਹਾਡੇ ਕੋਲੇ ਬਹਿ ਕੇ ਤੁਹਾਨੂੰ ਚਾਹ ਪਿਆਉਂਗੀ।
ਅੱਛਾ।
ਹਾਂ, ਐਤਕੀ ਨੀ ਭੱਜਦੀ, ਠੀਕ ਹੈ?
ਉਹ ਤਾਂ ਟਾਈਮ ਦੱਸੇਗਾ।
ਕਿਉਂਕਿ ਕਾਫੀ ਟਾਈਮ ਹੋ ਗਿਆ ਆਪਾਂ ਨੂੰ ਗੱਲਾਂ ਮਾਰਦਿਆਂ ਨੂੰ।
ਹਾਂਜੀ।
ਹੁਣ ਸੰਗ ਸੁੰਗ ਨਹੀਂ ਆਉਂਦੀ ਗੀ।
ਅੱਛਾ, ਪਹਿਲਾਂ ਸੰਗ ਆਉਂਦੀ ਸੀ ਤੁਹਾਨੂੰ?
ਹਾਂ, ਪਹਿਲਾਂ ਜਦੋਂ ਤੁਸੀਂ ਆਉਂਦੇ ਹੁੰਦੇ ਤੁਹਾਡੇ ਤੋਂ ਸੰਗ ਆਉਂਦੀ ਸੀ, ਹੁਣ ਨਹੀਂ ਆਉਣੀ।
ਅੱਛਾ।
ਹਾਂ, ਕਿਉਂਕਿ ਤਿੰਨ ਚਾਰ ਵਾਰੀ ਹੁਣ ਆਪਾਂ ਫੋਨ ਤੇ ਵੀ ਗੱਲਾਂ ਮਾਰ ਲਈਆਂ ਨਾ, ਤਾਂ ਕਰਕੇ।
ਅੱਛਾ।
ਹੂੰ।
ਤਾਂ ਹੀ ਫਿਰ ਰੋਜ਼ ਫੋਨ ਕਰਦੇ ਹੋ ਨਾ?
ਹਾਂ।
ਕੋਈ ਸੁਬਹ ਸ਼ਾਮ ਕੋਈ ਇੱਕ ਅੱਧਾ ਕੋਲ ਕਰ ਲਿਆ ਕਰੋ, 2-4 ਮਿੰਟ, ਇੰਨੇ 'ਚ ਬੰਦੇ ਦਾ ਟਾਈਮ ਪਾਸ ਹੋ ਜਾਂਦਾ।
ਅੱਛਾ ਜੀ।
ਹਾਂਜੀ।
ਕੋਈ ਨੀ, ਕਰ ਲਿਆ ਕਰਾਂਗੇ, ਫੇਰ ਤੁਹਾਡਾ ਜ਼ਿਆਦਾ ਜੀਅ ਨੀ ਲੱਗਣਾ ਗਾ ਮੇਰੇ ਬਿਨਾਂ।
ਜੀਅ ਨਹੀਂ ਲੱਗਦਾ, ਤਾਂ ਹੀ ਤਾਂ ਤੁਹਾਨੂੰ ਕਹੀ ਜਾਂਦਾ।
ਫੇਰ ਹੋਰ ਵੀ ਜ਼ਿਆਦਾ ਹੋਇਆ ਕਰੂਗਾ, ਕੱਲਾ ਮੈਂ ਕੋਲੇ, ਕੱਲਾ ਮੇਰੀ ਸਾਲੀ ਕੋਲੇ।
ਐਵੇਂ ਤਾਂ ਹੋਈ ਜਾਂਦਾ, ਹੋਵੇਗਾ ਕੀ, ਹੋਈ ਜਾਂਦਾ।
ਅੱਛਾ ਕਿ।
ਹਾਂਜੀ।
ਚਲੋ ਕੋਈ ਗੱਲ ਨੀ।
ਮੈਨੇ ਤੇਰੇ ਪਿੱਛੇ ਸਾਰਾ ਟੂਰ ਕੈਂਸਲ ਕਰਤਿਆ ਸ਼ਿਮਲਾ ਵਾਲਾ।
ਸੱਚੀ?
ਮੁੱਚੀ।
ਸ਼ਿਮਲੇ ਫਿਰ ਮੈਨੂੰ ਨਾਲ ਹੀ ਲੈ ਕੇ ਚੱਲੋ ਜੇ ਤੁਸੀਂ।
ਮੈਂ ਤਾਂ ਲਿਜਾਣ ਨੂੰ ਤਿਆਰ ਹਾਂ, ਤੇਰੀ ਭੈਣ ਮੰਨ ਜੇਗੀ?
ਮੰਨੂਗੀ ਕਿਉਂ ਨਾ, ਭੈਣ ਨੂੰ ਕੀ ਦੱਸੋਗੇ ਤੁਸੀਂ ਵੀ ਅਸੀਂ ਦੋਨੇ ਜਣੇ ਸ਼ਿਮਲੇ ਚੱਲੇ ਹਾਂ?
ਤਾਂ ਘਰਦਿਆਂ ਨੂੰ ਪਤਾ ਤਾਂ ਪਵੇਗਾ ਨਾ ਉਹ ਕਿੱਥੇ ਹੈ, ਉੱਥੇ ਹੈ।
ਮੈਨੂੰ ਨੀ ਪਤਾ, ਮੈਂ ਤੁਹਾਡੇ ਨਾਲ ਜਾਊਂਗੀ, ਤੁਸੀਂ ਆਪੇ ਭੈਣ ਨੂੰ ਮੈਨੇਜ ਕਰੋਗੇ।
ਆਹ ਤਾਂ ਗੱਲ ਹੈ, ਕਰਨੀ ਤਾਂ ਪਏਗੀ। ਇਹਦਾ ਇੱਕ ਸੋਲੂਸ਼ਨ ਹੋ ਸਕਦਾ, ਜਾਂ ਤੂੰ ਤੇ ਤੇਰੀ ਭੈਣ ਨੂੰ ਦੋਵਾਂ ਨੂੰ ਇਕੱਠੇ ਹੀ ਲੈ ਚੱਲਦੇ ਆ।
ਮੰਮੀ ਚਲੋ ਇਕੱਠੇ ਲੈ ਚੱਲੋ ਜੀ, ਫਿਰ ਸਾਰਿਆਂ ਨਾਲੋਂ ਵਧੀਆ।
ਹਾਂਜੀ।
ਹੂੰ।
ਲੈ ਕੇ ਤਾਂ ਜਾਵਾਂਗੇ, ਫਿਰ ਕੋਈ ਨਾ ਕੋਈ ਸਕੀਮ ਬਣਾਈ ਜਾਂਦਾ ਮੈਂ ਵੀ। ਪਹਿਲਾਂ ਰਕਸ਼ਾ ਬੰਧਨ ਤੇ ਆ ਜਾ।
ਬਣਾ ਲਓ, ਜਲਦੀ ਬਣਾਓ ਸਕੀਮ, ਫਿਰ ਆਪਾਂ ਚੱਲਾਂਗੇ ਸ਼ਿਮਲੇ, ਇਕੱਲੇ ਇਕੱਲੇ ਨਾ ਜਾਓ ਜੀ।
ਕੱਲੇ ਤਾਂ ਨਹੀਂ ਜਾਣ ਵਾਲੇ, ਜਾਂਦੇ ਤਾਂ ਯਾਰਾਂ ਮਿੱਤਰਾਂ ਨਾਲ ਹੀ ਸੀ।
ਉੱਥੇ ਫਿਰ ਉੱਥੇ ਤੁਸੀਂ ਇਕੱਲੇ ਜਾਓਗੇ ਤਾਂ ਪਿੱਛੇ ਫਿਰ ਮੇਰੀ ਯਾਦ ਆਊਗੀ, ਤੁਹਾਡਾ ਮਨ ਨੀ ਲੱਗਣਾ ਸ਼ਿਮਲੇ 'ਚ।
ਮਨ ਮੁਨ ਤਾਂ ਲੱਗ ਜਾਏਗਾ ਜੀ।
ਮੇਰੇ ਬਿਨਾਂ ਮਨ ਲੱਗ ਜੂਗਾ?
ਨਹੀਂ ਨਹੀਂ, ਤੁਹਾਡੇ ਨਾਲ ਹੈ।
ਹੂੰ, ਅੱਛਾ।
ਹਾਂ।
ਹਾਂ, ਨਾਲ ਤਾਂ ਲੱਗ ਹੀ ਜਾਊਗਾ।
ਹਾਂ, ਹੋਰ?
ਹੋਰ ਠੀਕ ਹੈ, ਆਪਣਾ ਦੱਸੋ।
ਫਿਰ ਨਾਲ ਆਉਂਗੇ ਜਾਂ ਨਹੀਂ ਆਉਂਗੇ, ਆ ਦੱਸੋ ਮੈਨੂੰ ਫਿਰ।
ਰਕਸ਼ਾ ਬੰਧਨ ਤੇ?
ਹਾਂ।
ਰਕਸ਼ਾ ਬੰਧਨ ਤੇ ਨਹੀਂ ਆਇਆ ਜਾਣਾ ਗਾ।
ਨਹੀਂ ਨਹੀਂ, ਹੁਣ ਤੇਰੀ ਭੈਣ ਨੂੰ ਨਾਲ ਆਵਾਂਗਾ ਲੈਣ ਤਾਂ ਤੁਸੀਂ ਵੀ ਨਾਲ ਆ ਜਿਓ ਨਾ।
ਨਹੀਂ ਜੀ, ਆ ਨਹੀਂ ਸਕਦੀ ਮੈਂ, ਫੇਰ ਆ ਜਾਊਂਗੀ ਮੈਂ।
ਹੂੰ।
ਠੀਕ ਹੈ।
ਅੱਛਾ, ਫੇਰ ਆਉਂਗੇ?
ਹਾਂ।
ਫੇਰ ਕਿਵੇਂ?
ਫੇਰ ਹੀ ਆਉਂਗੀ, ਕਿਉਂਕਿ ਦੀਦੀ ਦੇ ਨਾਲ ਆਉਂਗੀ ਤਾਂ ਡਾਊਟ ਹੋ ਜੂਗਾ ਉਹਨੂੰ।
ਫੇਰ ਤਾਂ ਡਾਊਟ ਡੂਟ ਤਾਂ ਨਹੀਂ ਹੋਣ ਦਿੰਦੇ, ਆ ਤਾਂ ਟੈਨਸ਼ਨ ਨਾ ਛੱਡੋ।
ਹੋ ਜੂਗਾ, ਫਿਰ ਮਿਲਣਾ ਮਿਲਾਉਣਾ ਵਿਚਾਲੇ ਰਹਿ ਜੂਗਾ।
ਹਾਂ। ਚਲੋ ਠੀਕ ਹੈ ਜੀ, ਹੁਣ ਤਾਂ ਰੱਖਦੇ ਹਾਂ ਫੋਨ ਤੇ ਤੁਹਾਨੂੰ ਬੈਕ ਕਾਲ ਕਰਦਾ ਬਾਅਦ ਚ ਥੋੜੀ ਦੇਰ ਰੁਕ ਕੇ, ਕਿਸੇ ਦਾ ਫੋਨ ਆ ਜਾਂਦਾ ਨਾਲੇ ਜੀ।
ਹਾਂ। ਹਾਂ, ਠੀਕ, ਠੀਕ ਹੈ।